ਕਹਿੰਦੇ ਦੇਖੋ, ਬਾਜਾਂ ਵਾਲੇ ਨੂੰ ਕਿਸੇ ਨਾਲ ਪ੍ਰੇਮ ਹੀ ਨਹੀਂ ਹੈਗਾ। ਸਿੰਘ ਗੱਲਾਂ ਕਰਦੇ ਨੇ। ਕਹਿੰਦੇ ਮਾਂ ਨਾਲ ਪਿਓ ਪਿਆਰ ਨਹੀਂ, ਪਿਓ ਨਾਲ ਪਿਆਰ ਨਹੀਂ, ਉਹ ਵੀ ਦੋ ਸ਼ਹੀਦ ਹੋ ਗਏ। ਪੁੱਤਰਾਂ ਨਾਲ ਪਿਆਰ ਨਹੀਂ ਇਹਨਾਂ ਨੂੰ, ਇਹਨਾਂ ਨੇ ਪੁੱਤਰ ਵੀ ਸ਼ਹੀਦ ਕਰਾ ਤੇ। ਅਨੰਦਪੁਰੀ ਨਾਲ ਵੀ ਪਿਆਰ ਨਹੀਂ, ਉਹ ਵੀ ਛੱਡ ਕੇ ਤੁਰ ਗਏ। ਸਿੰਘਾਂ ਨਾਲ ਵੀ ਪਿਆਰ ਨਹੀਂ, ਉਹ ਵੀ ਸਾਰੇ ਸ਼ਹੀਦ ਹੋ ਗਏ, ਉਹਨਾਂ ਨੂੰ ਛੱਡ ਕੇ ਤੁਰ ਗਏ। ਕਹਿੰਦੇ ਲੱਗਦਾ ਗੁਰੂ ਨੂੰ ਕਿਸੇ ਨਾਲ ਪਿਆਰ ਹੀ ਨਹੀਂ ਹੈਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਸਤਿਗੁਰਾਂ ਨੂੰ ਇਹ ਪੁੱਛ ਲੈਂਦੇ। ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ ਨੇ ਬੇਨਤੀ, ਸਤਿਗੁਰੂ ਮਹਾਰਾਜ ਜੀ, ਮਨ ਦੇ ਵਿੱਚ ਇੱਕ ਸ਼ੰਕਾ। ਸਾਹਿਬ ਕਹਿੰਦੇ ਦੱਸੋ ਭਾਈ। ਕਹਿੰਦੇ ਤੁਹਾਨੂੰ ਕਿਸੇ ਨਾਲ ਵੀ ਪਿਆਰ ਨਹੀਂ, ਮਾਤਾ ਪਿਤਾ ਨਾਲ ਪਿਆਰ ਨਹੀਂ, ਉਹ ਵੀ ਸ਼ਹੀਦ ਕਰਵਾ ਦਿੱਤੇ। ਪੁੱਤਰਾਂ ਨਾਲ ਪਿਆਰ ਨਹੀਂ, ਉਹ ਵੀ ਸ਼ਹੀਦ ਕਰਵਾ ਦਿੱਤੇ। ਸਿੰਘਾਂ ਨਾਲ ਪਿਆਰ ਨਹੀਂ, ਉਹ ਵੀ ਸ਼ਹੀਦ ਕਰਵਾ ਦਿੱਤੇ। ਸਾਹਿਬ ਕਹਿੰਦੇ ਕਿਵੇਂ ਹੋ ਸਕਦਾ, ਜਦੋਂ ਅਸੀਂ ਕਹਿੰਦੇ ਹਾਂ ਸਾਚ ਕਹੋ ਸੁਣ ਲਿਓ ਸਭੈ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਤਿਨ ਹੀ
ਅਸੀਂ ਤਾਂ ਪ੍ਰੇਮ ਕਹਿੰਦੇ ਹਾਂ ਕਰੋ ਗੁਰੂ ਨਾਲ। ਕਹਿੰਦੇ ਵੀ ਸਾਨੂੰ ਤਾਂ ਲੱਗਦਾ ਨਹੀਂ ਤੁਸੀਂ ਕਿਸੇ ਨਾਲ ਪ੍ਰੇਮ ਕਰਦੇ ਹੋਵੋਗੇ, ਤੁਸੀਂ ਦੱਸ ਦਿਓ ਕਿਹਦੇ ਨਾਲ ਪ੍ਰੇਮ ਕਰਦੇ ਹੋ। ਸਤਿਗੁਰੂ ਮਹਾਰਾਜ ਜੀ ਨੇ ਫਿਰ ਬਚਨ ਕੀਤਾ ਸੀ ਦਮਦਮਾ ਸਾਹਿਬ ਦੀ ਧਰਤੀ ਤੇ, ਮੈਨੂੰ ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਮੁਝ ਕੋ।
ਮੇਰਾ ਲਗੇ ਮੁਝ ਕੋ।
ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਮੁਝ ਕੋ।
ਮੈਨੂੰ ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਮੁਝ ਕੋ। ਮੈਨੂੰ ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਮੁਝ ਕੋ। ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਮੁਝ ਕੋ। ਮੈਨੂੰ ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਮੁਝ ਕੋ।
ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਲੱਗਦੀ। ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਲੱਗਦੀ।
ਮੈਨੂੰ ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਲੱਗਦੀ। ਮੈਨੂੰ ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਲੱਗਦੀ। ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਲੱਗਦੀ। ਮੈਨੂੰ ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਲੱਗਦੀ।
ਮੈਨੂੰ ਸਿੱਖ ਨੀ ਪਿਆਰਾ ਲੱਗਦਾ,
ਰਹਿਤ ਪਿਆਰੀ ਲੱਗਦੀ।
ਮੈਨੂੰ ਸਿੱਖ ਨੀ ਪਿਆਰਾ ਲੱਗਦਾ,
ਰਹਿਤ ਪਿਆਰੀ ਲੱਗਦੀ। ਮੈਨੂੰ ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਲੱਗਦੀ। ਮੈਨੂੰ ਸਿੱਖ ਨੀ ਪਿਆਰਾ ਲੱਗਦਾ, ਰਹਿਤ ਪਿਆਰੀ ਲੱਗਦੀ।
ਸਾਹਿਬ ਨੇ ਬਚਨ ਕੀਤਾ ਸੀ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਦਾ ਚੇਰਾ।
ਵਾਹਿਗੁਰੂ।
ਰਹਿਤ ਬਿਨਾ ਨਹੀਂ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਕਹਿੰਦੇ ਉਦਾਂ ਦਾ ਸਿੱਖ ਨਹੀਂ ਸਾਨੂੰ ਪਿਆਰਾ, ਤੇ ਸਾਨੂੰ ਤਾਂ ਉਹ ਚੰਗਾ ਜਿਹੜਾ ਰਹਿਤ ਦੇ ਵਿੱਚ ਪੂਰਾ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫਿਰ ਸਾਹਿਬ ਨੇ ਬਚਨ ਕੀਤਾ ਸੀ, ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੇ।
ਵਾਹਿਗੁਰੂ।
ਕੁਸ਼ਟੀ ਕਹਿੰਦੇ ਨੇ ਕੋਹੜੀ ਨੂੰ। ਕਹਿੰਦੇ ਜਿਹੜਾ ਸਿੱਖਾਂ ਦੇ ਘਰ ਜਨਮ ਲੈ ਕੇ ਸਿਰ ਤੇ ਟੋਪੀ ਲੈਂਦਾ, ਸੱਤ ਜਨਮ ਕਹਿੰਦੇ ਕੋਹੜੇ ਫੁੱਟਿਆ ਰਹੂਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਦਿਹਾੜੇ ਮਨਾਉਣੇ ਆ, ਪਰ ਉਹਨਾਂ ਦਾ ਬਚਨ ਮੰਨੋ ਤਾਂ ਦਿਹਾੜੇ ਮਨਾਉਣੇ ਸਫਲੇ ਹੋਣਗੇ, ਤਾਂ ਗੁਰੂ ਨੇ ਖੁਸ਼ ਹੋਣਾ ਸਾਡੇ। ਆਓ ਪੰਜ ਚਾਰ ਮਿੰਟ ਸਮਾਪਤੀ ਕਰ ਦੇਣੀ। ਸੰਗਤਾਂ ਹਜੂਰ ਸਾਹਿਬ ਜਾਂਦੀਆਂ ਨੇ। ਸੱਚਖੰਡ ਹਜੂਰ ਸਾਹਿਬ ਦੇ ਨਾਲ ਹੀ ਗੁਰਦੁਆਰਾ ਸਾਹਿਬ ਜਾਂਦੇ ਨੇ, ਸੱਜੇ ਪਾਸੇ ਥੱਲੇ ਨੀਵੀਂ ਜਗ੍ਹਾ ਮਾਤਾ ਭਾਗ ਕੌਰ ਦਾ।
ਵਾਹਿਗੁਰੂ।
ਉੱਥੇ ਬੰਦੂਕ ਪਈ ਆ ਜਿਹਦੇ ਨਾਲ ਉਹ ਜੰਗ ਕਰਦੀ ਸੀ ਘੋੜੇ ਤੇ ਚੜ੍ਹ ਕੇ। ਕਿਤੇ ਦਰਸ਼ਨ ਕਰਿਓ। ਬੰਦੂਕ ਕਿੱਡੀ ਕੁ ਹੈ, ਥੱਲੇ ਵਾਲਾ ਪਾਸਾ ਜ਼ਮੀਨ ਤੇ ਪਿਆ, ਦੂਜਾ ਪਾਸਾ ਛੱਤ ਨੂੰ ਲੱਗਿਆ ਹੋਇਆ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਐਡੀ ਵੱਡੀ ਬੰਦੂਕ ਚੱਕ ਕੇ ਮਾਤਾ ਭਾਗ ਕੌਰ ਜੰਗ ਕਰਦੀ ਰਹੀ। ਗੁੱਸਾ ਨਾ ਕਰਿਓ, ਪਰ ਦੁੱਖ ਹੁੰਦਾ ਹੈ। ਅੱਜ ਤਾਂ ਮੇਰੀਆਂ ਬੀਬੀਆਂ ਭੈਣਾਂ ਨੂੰ ਅੱਖਾਂ ਦੇ ਭਰਵੱਟੇ ਵੀ ਭਾਰੀ ਲੱਗਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਮਾਲਕ ਨੇ ਕਿਉਂ ਲਾਏ ਨੇ?
ਅੱਖਾਂ ਸੋਹਲ ਨੇ, ਇਹਨਾਂ ਦੇ ਉੱਪਰ ਪਰਦਾ ਕੀਤਾ ਹੋਇਆ, ਕੋਈ ਵਸਤੂ ਅੰਦਰ ਨਾ ਪੈ ਜਾਵੇ ਅੱਖ ਦੇ ਵਿੱਚ। ਫਿਰ ਅਗਲੇ ਪਾਸੇ ਫੇਰ ਟਿੱਪਣਾ ਨੇ ਅੰਦਰਲੇ ਪਾਸੇ ਕਿ ਜੇ ਕੋਈ ਵਸਤੂ ਪੈਂਦੀ ਅੱਖਾਂ ਜਿਹਦੇ ਵਿੱਚ ਜਾਂਦੀਆਂ ਨੇ, ਪਰ ਅਸੀਂ ਬਾਲ ਰਹਿਣੇ ਨਹੀਂ ਦਿੰਦੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਗੁਰੂ ਪਿਆਰਿਓ, ਕੀ ਬਣੂਗਾ? ਕੁਛ ਨਹੀਂ ਬਣਨਾ। ਵੀਰਾਂ ਨੂੰ ਕਹਿੰਦੀ ਅੰਮ੍ਰਿਤ ਛਕ ਲਓ, ਕਹਿੰਦੇ ਰੱਖ ਨਹੀਂ ਹੋਣਾ। ਕਦੇ ਮਾਨਸਾ ਨੂੰ ਪੁੱਛੋ ਵੀ ਤੁਸੀਂ ਅੰਮ੍ਰਿਤ ਨੂੰ ਰੱਖਣਾ ਕਿ ਅੰਮ੍ਰਿਤ ਨੇ ਤੁਹਾਨੂੰ ਰੱਖਣਾ? ਰੱਖਿਆ ਤਾਂ ਬਾਜਾਂ ਵਾਲੇ ਨੇ ਤੁਹਾਡੀ ਕਰਨੀ ਹੈ ਜਦੋਂ ਉਹਦੇ ਬਣ ਗਏ। ਮਾਂ ਪਿਓ ਨੂੰ ਫਿਕਰ ਹੁੰਦਾ। ਆਓ ਬਾਣੀ ਦੇ ਵਿੱਚ ਇੱਕ ਬਚਨ ਆਉਂਦਾ ਹੈ, ਇੱਕ ਚਿੱਤ
ਇੱਕ
ਜਿਨ ਇੱਕ ਛਿਨ ਧਿਆਇਓ, ਕਾਲ ਫਾਸ ਕੇ ਵੀਚ ਨਾ ਆਇਓ।
ਕਾਲ ਹਾਸ।
ਮਨ ਚਿੱਤ ਲਾ ਕੇ ਇੱਕ ਛਿਨ ਵੀ ਜਿਹਨੇ ਨਾਮ ਜਪ ਲਿਆ, ਆਉਣ ਜਾਣ ਤੋਂ ਛੁਟਕਾਰਾ ਹੋ ਜੂ। ਅਸੀਂ ਭਾਵੇਂ ਨਾਮ ਜਪੀ ਜਾਂਦੇ ਹਾਂ ਪਰ ਚਿੱਤ ਨਹੀਂ ਲੱਗਦਾ, ਚਿੱਤ ਕਿਤੇ ਮਨ ਹੋਰੇ ਤੁਰਿਆ ਫਿਰਦਾ ਹੁੰਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸਾਹਿਬ ਕਹਿੰਦੇ ਇੱਕ ਚਿੱਤ ਜੋ ਇੱਕ ਛਿਨ, ਇੱਕ ਚਿੱਤ ਲਾ ਕੇ ਜਿਹੜਾ ਜਪੂਗਾ ਉੱਥੇ ਕਿਰਪਾ ਹੋਣੀ। ਅੱਗੇ ਸਤਿਗੁਰੂ ਜੀ ਬਚਨ ਕਰਦੇ ਆ, ਕੋਟਨ ਮਹਿ ਨਾਨਕ ਕੋ, ਕਹਿੰਦੇ ਕਰੋੜਾਂ 'ਚ ਕੋਈ ਇੱਕ ਹੈ ਜਿਹੜਾ ਚਿੱਤ ਲਾ ਕੇ ਬਾਣੀ ਪੜ੍ਹਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ।
ਜੈ ਚੀਤ।
ਨਾਰਾਇਣ ਅਕਾਲ ਪੁਰਖ ਦਾ ਨਾਮ ਹੈ। ਕਹਿੰਦੇ ਜਿਹੜਾ ਮਨ ਚਿੱਤ ਲਾ ਕੇ ਉਹਨੂੰ ਅਰਾਧੂਗਾ ਉਹਦਾ ਛੁਟਕਾਰਾ ਹੋਣਾ। ਪਰ ਕਹਿੰਦੇ ਮਹਾਰਾਜ ਕਹਿੰਦੇ ਕਰੋੜਾਂ ਚੋਂ ਇੱਕ ਹੈ ਉਹ।
ਵਾਹਿਗੁਰੂ।
ਹੁਣ ਕਦੇ ਸੋਚਿਆ ਵੀ ਇੱਕੋ ਹੀ ਆ ਉਹ, ਵੀ ਆਪਣਾ ਕੀ ਬਣੂਗਾ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਆਪਣਾ ਕੀ ਬਣੂਗਾ ਕਦੇ ਸੋਚਿਆ ਹੈ? ਹੁਣ ਮਾਤਾ ਪਿਤਾ ਹੁੰਦੇ ਨੇ, ਜਿਨ੍ਹਾਂ ਦੇ ਬੱਚੇ ਲਾਇਕ ਹੁੰਦੇ ਨਾ, ਆਪਣੇ ਮਾਤਾ ਪਿਤਾ ਦੇ ਕਹਿਣੇ 'ਚ ਹੁੰਦੇ ਨੇ, ਉਹ ਜਿੰਨੀ ਪ੍ਰਾਪਰਟੀ ਆ, ਭਾਵੇਂ ਕੋਠੀ ਆ, ਭਾਵੇਂ ਕਾਰਾਂ ਨੇ, ਭਾਵੇਂ ਜ਼ਮੀਨ ਆ, ਭਾਵੇਂ ਬੈਂਕ ਬੈਲੈਂਸ ਆ, ਉਹ ਸਾਰਾ ਉਹਨੂੰ ਦੇ ਦਿੰਦੇ ਨੇ ਵੀ ਇਹ ਮੇਰੇ ਕਹਿਣੇ 'ਚ ਆ। ਤੇ ਜਿਹੜਾ ਨਹੀਂ ਕਹਿਣੇ 'ਚ ਰਹਿੰਦਾ ਉਹਨੂੰ ਬੇਦਖਲ ਵੀ ਕਰ ਦਿੰਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਸਾਡੇ ਕਹਿਣੇ 'ਚ ਨਹੀਂ, ਅੱਜ ਤੋਂ ਬਾਅਦ ਇਹਦਾ ਸਾਡੇ ਨਾਲ ਕੋਈ ਸੰਬੰਧ ਨਹੀਂ। ਤੇ ਜੇ ਅਸੀਂ ਵੀ ਗੁਰੂ ਦੇ ਕਹਿਣੇ 'ਚ ਨਾ ਰਹੇ ਨਾ, ਉਹਨੇ ਵੀ ਸਾਨੂੰ ਬੇਦਖਲ ਕਰ ਦੇਣਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵੀ ਮੇਰਾ ਇਹਨਾਂ ਨਾਲ ਕੋਈ ਸੰਬੰਧ ਨਹੀਂ, ਬਸ ਇੱਕੋ ਹੀ ਰਸਤਾ ਹੈ।
ਬਾਜਾਂ ਵਾਲੇ ਨੂੰ ਪਤਾ ਸੀ ਕਿ ਅੱਗੇ ਮੇਰੇ ਸਿੰਘਾਂ ਨੇ ਮਨ ਚਿੱਤ ਲਾ ਕੇ ਨਾਮ ਨਹੀਂ ਜਪਣਾ ਬੱਚਿਆਂ ਨੇ। ਇਸ ਕਰਕੇ ਸਾਢੇ ਚੌਂਹਠ ਲੱਖ ਸਾਲ ਹੇਮਕੁੰਟ ਸਾਹਿਬ ਦੀ ਧਰਤੀ ਦੇ ਉੱਪਰ ਇੱਕ ਵਾਰੀ ਚੌਂਕੜਾ ਮਾਰ ਕੇ ਜਪ ਤਪ ਕੀਤਾ, ਮਨ ਚਿੱਤ ਲਾ ਕੇ।
ਵਾਹਿਗੁਰੂ ਵਾਹਿਗੁਰੂ।
ਹੁਣ ਉਹ ਸਾਡੇ ਪਿਤਾ ਨੇ, ਜੇ ਅਸੀਂ ਉਹਨਾਂ ਦਾ ਹੁਕਮ ਮੰਨਾਂਗੇ, ਸਾਢੇ ਚੌਂਹਠ ਲੱਖ ਸਾਲ ਬੰਦਗੀ ਕੀਤੀ ਆ ਇੱਕ, ਜੇ ਹੁਕਮ ਮੰਨਾਂਗੇ, ਜਿਹੜਾ ਇੰਨਾ ਤਪ ਕੀਤਾ, ਇੱਕ ਛਿਨ ਜਿੰਨਾ ਸਾਨੂੰ ਵੀ ਹਿੱਸਾ ਮਿਲ ਜਾਣਾ, ਸਾਡਾ ਵੀ ਪਾਰ ਉਤਾਰਾ ਹੋ ਜਾਊਗਾ। ਆਖੋ ਸਤਿਨਾਮ।
ਬੋਲੇ ਸੋ ਨਿਹਾਲ।